ਇਹ ਜਿੰਨੇ ਵੀ ਇਹ ਜਿਹੜੇ ਯੂਟਿਊਬਰ ਜਾਂ ਜਿਹੜੇ ਵੀ ਸੋਸ਼ਲ ਮੀਡੀਆ ਦੇ ਉੱਤੇ ਸਿਰਫ ਤੇ ਸਿਰਫ ਆਪਣੀ ਇੱਕ ਉਹ TRP ਜਾਂ ਮੇਬੀ ਇੱਕ ਕਿਸੇ ਵੀ ਪਲੇਟਫਾਰਮ ਤੇ ਜਾ ਕੇ ਉਹ ਆਪਣੇ ਕੰਟੈਂਟ ਨੂੰ ਪਾ ਕੇ, ਵਿਊਅਰਸ ਵਧਾ ਕੇ ਤੇ ਉਹ ਪੈਸਿਆਂ ਦੇ ਲਾਲਚ ਨੂੰ ਕਿਸ ਹੱਦ ਤੱਕ ਗਿਰ ਸਕਦੇ ਨੇ, ਇਹ ਤਾਂ ਅਸੀਂ ਉਹ ਕਾਫੀ ਸਮੇਂ ਤੋਂ ਦੇਖਦੇ ਆ ਰਹੇ ਸੀ। ਜੀ। ਵੀ ਕਈ ਵਲਗੈਰਿਟੀ ਦੀਆਂ ਗੱਲਾਂ, ਕਈ ਜਿਹੜੀਆਂ ਕਿ ਪਰਿਵਾਰਕ ਦੇ ਵਿੱਚ ਬਹਿ ਕੇ ਵੀ ਕਰਨ ਵਾਲੀਆਂ ਗੱਲਾਂ ਜਿਹੜੀਆਂ ਨੇ, ਉਹ ਵੀ ਨਹੀਂ, ਉਹਨਾਂ ਨੂੰ ਵੀ ਉਹਨਾਂ ਨੇ ਚੁੱਕ ਕੇ ਉਹ ਸੋਸ਼ਲ ਮੀਡੀਆ ਦੇ ਉੱਤੇ ਪਾਇਆ ਹੋਇਆ। ਜੀ। ਬਟ ਇਹ ਜਿਹੜਾ ਧਰੁਵ ਰਾਠੀ ਹੈ, ਦੇਖੋ ਜੀ, ਇਹਨੇ ਜੋ ਸਾਡੇ ਸਿੱਖੀ ਸਿਧਾਂਤਾਂ 'ਚ ਜਾਂ ਸਾਡੇ ਜੋ ਗੁਰੂ ਸਾਹਿਬਾਨ ਦਾ ਜਾਂ ਸਾਡੀ ਜੋ ਪਰੰਪਰਾ ਔਰ ਮਰਿਆਦਾ ਜਿਹੜੀ ਚੱਲੀ ਆਂਦੀ ਹੈ, ਜੀ। ਉਹਦੇ ਵਿੱਚ ਸਾਡੇ ਗੁਰੂ ਸਾਹਿਬਾਨ ਦੇ ਸਰੂਪ ਜਾਂ ਗੁਰੂ ਸਾਹਿਬਾਨ ਦੇ ਉੱਤੇ ਕੋਈ ਕਿਸੇ ਤਰੀਕੇ ਦਾ ਕੋਈ ਫਿਲਮਾਂਕਨ ਕਰਨਾ ਜਾਂ ਕੋਈ ਵੀ ਉਹਨਾਂ ਨੂੰ ਕਿਸੇ ਤਰੀਕੇ ਢੰਗ ਨਾਲ ਕਿਤੇ ਵੀ ਕਿਸੇ ਮੀਡੀਆ ਰਾਹੀਂ ਪੇਸ਼ ਕਰਨਾ, ਉਹ ਸਾਡੀ ਮਰਿਆਦਾ 'ਚ ਨਹੀਂ ਹੈਗਾ।
ਬਿਲਕੁਲ ਜੀ।
ਪਰ ਇਸ ਬੰਦੇ ਨੇ, ਹੁਣ ਮੈਂ ਬੈਠਾ ਤੁਹਾਡੇ ਲਾਈਵ ਚੈਨਲ ਤੇ ਆ, ਮੇਰੇ ਅੰਦਰ ਬਹੁਤ ਇਸ ਗੱਲ ਦਾ ਇੱਕ, ਮੈਂ ਕੀ ਕਹਾਂ ਹੁਣ, ਮੇਰੇ ਕੋਲ ਉਹ ਵਰਡਸ ਵੀ ਨਹੀਂ ਹੈਗੇ ਵੀ ਇਸ ਬੰਦੇ ਨੇ ਬਹੁਤ ਗਲਤ ਹਰਕਤ ਕੀਤੀ ਹੈ।
ਜੀ।